ਮਹਾਰਾਜਾ ਰਣਜੀਤ ਸਿੰਘ ਜੀ ਦਾ ਜੀਵਨ ਪੜ੍ਹਦੇ ਹਾਂ, ਕਿੱਡਾ ਵਿਸ਼ਾਲ ਰਾਜ ਭਾਗ ਸੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਤੇ ਕਿੱਡੀ ਕਮਾਲ ਦੀ ਨੀਤੀ ਸੀ ਮਹਾਰਾਜਾ ਰਣਜੀਤ ਸਿੰਘ ਦੇ ਕੋਲ। ਤੇ ਸਭ ਤੋਂ ਵੱਡੀ ਗੱਲ ਇਹ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕੋਈ ਵੀ ਭੁੱਖਾ ਨਹੀਂ ਸੀ ਸੌਂਦਾ। ਦੂਸਰੀ ਗੱਲ, ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਕੋਈ ਅਪਰਾਧ ਨਹੀਂ ਸੀ ਹੁੰਦਾ। ਉਦੋਂ ਹਰ ਇਨਸਾਨ ਆਪਣੀ ਜ਼ਿੰਦਗੀ ਵਿੱਚ ਖੁਸ਼ ਸੀ, ਚੜ੍ਹਦੀ ਕਲਾ ਵਿੱਚ ਸੀ। ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਵਿੱਚ ਇੱਕ ਕਮਾਲ ਦੀ ਘਟਨਾ ਮਿਲਦੀ ਹੈ। ਇੱਕ ਵਾਰ ਲਾਹੌਰ ਦੇ ਵਿੱਚ ਇੱਕ ਕੁੱਤੇ ਨੂੰ ਫੜ ਕੇ ਲਿਆਂਦਾ ਗਿਆ ਔਰ ਉਸ ਕੁੱਤੇ ਦੇ ਗਲ ਦੇ ਵਿੱਚ ਇੱਕ ਸਿਉਨੇ ਦਾ ਕੈਂਠਾ ਪਾ ਦਿੱਤਾ ਗਿਆ ਤੇ ਉਸ ਕੁੱਤੇ ਨੂੰ ਛੱਡ ਦਿੱਤਾ ਗਿਆ। ਮਹਾਰਾਜਾ ਰਣਜੀਤ ਸਿੰਘ ਨੇ ਅੱਠ ਦਿਨਾਂ ਬਾਅਦ ਉਹ ਕੁੱਤੇ ਨੂੰ ਲੱਭਿਆ। ਕੁੱਤਾ ਤੇ ਲੱਭਿਆ, ਪਰ ਨਾਲ ਕੁੱਤੇ ਦੇ ਗਲ ਵਿੱਚ ਜਿਹੜਾ ਪਹਿਲੇ ਦਿਨ ਸਿਉਨੇ ਦਾ ਕੈਂਠਾ ਪਾਇਆ ਹੋਇਆ ਸੀ, ਉਹ ਜਿਉਂ ਦਾ ਤਿਉਂ ਹੈ, ਕੈਂਠਾ ਪਾਇਆ ਹੋਇਆ ਉਤਾਰਿਆ ਕਿਸੇ ਨੇ ਨਹੀਂ। ਹੁਣ ਆਪਾਂ ਹੈਰਾਨ ਹੋਵਾਂਗੇ ਵੀ ਐਡੀ ਕਮਾਲ ਦੀ ਗੱਲ, ਕੁੱਤੇ ਦੇ ਗਲ ਦੇ ਵਿੱਚ ਸਿਉਨੇ ਦਾ ਕੰਠਾ, ਉਹਨੂੰ ਕੋਈ ਨਾ ਲਾਵੇ ਤਾਂ ਹੋ ਹੀ ਨਹੀਂ ਸਕਦਾ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਇਹ ਦੇਖਣਾ ਚਾਹੁੰਦੇ ਸਨ ਵੀ ਮੇਰੇ ਰਾਜ ਭਾਗ ਦੇ ਵਿੱਚ ਕੋਈ ਚੋਰ ਉਚੱਕਾ ਤਾਂ ਨਹੀਂ, ਕੋਈ ਚੋਰੀ ਤਾਂ ਨਹੀਂ ਹੁੰਦੀ। ਹੁਣ ਜੇ ਸੋਚ ਕੇ ਵੇਖੋ, ਅੱਠ ਦਿਨਾਂ ਬਾਅਦ ਕੁੱਤਾ ਵੀ ਥਿਆ ਜਾਂਦਾ ਔਰ ਕੁੱਤੇ ਦੇ ਗਲ ਵਿੱਚ ਜਿਹੜਾ ਸਿਉਨੇ ਦਾ ਕੰਠਾ ਪਾਇਆ ਹੋਇਆ ਉਹ ਵੀ ਲੱਭ ਗਿਆ, ਉਹ ਵੀ ਕਿਸੇ ਨੇ ਨਹੀਂ ਉਤਾਰਿਆ। ਇਹਦਾ ਮਤਲਬ ਜਿੰਨੇ ਵੀ ਉਸ ਰਾਜ ਦੇ ਵਿੱਚ ਲੋਕ ਵਸ ਰਹੇ ਨੇ ਤੇ ਉਹ ਸਾਰੇ ਰੱਜਵੀਂ ਰੋਟੀ ਖਾ ਰਹੇ ਆ, ਸਾਰੇ ਆਪਣੀ ਜ਼ਿੰਦਗੀ ਵਿੱਚ ਖੁਸ਼ ਹਨ। ਇਹਦਾ ਮਤਲਬ ਚੋਰੀ ਕਰਦਾ ਹੀ ਕੋਈ ਨਹੀਂ। ਐਸਾ ਰਾਜ ਸੀ ਮਹਾਰਾਜਾ ਰਣਜੀਤ ਸਿੰਘ ਦਾ। ਤੇ ਅੱਜ ਤੇ ਹਾਲਾਤ ਇਹ ਨੇ, ਅੱਜ ਤੇ ਕੁੱਤੇ ਦੇ ਗਲ ਦੇ ਵਿੱਚ ਕੋਈ ਲੋਹੇ ਦੀ ਸੰਗਲੀ ਪਾ ਦੇ ਤੇ ਪਿੱਠ ਨਹੀਂ ਪਾਉਣ ਦਿੰਦੇ, ਉਹ ਵੀ ਉਤਾਰ ਲਈ ਜਾਂਦੀ ਹੈ। ਹਾਲਾਤ ਇਹ ਨੇ। ਆਪਾਂ ਸਮਝ ਰਹੇ ਹਾਂ ਵੀ ਕਮਾਲ ਦਾ ਰਾਜ ਭਾਗ ਸੀ ਮਹਾਰਾਜਾ ਰਣਜੀਤ ਸਿੰਘ ਦਾ।